ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਚੈਨਲ Weather by Saminder ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਤਕੜਾ ਮੀਂਹ ਅੱਜ ਰਾਤ ਪੰਜਾਬ ਦੇ ਵਿੱਚ ਜੋ ਪੈਣ ਜਾ ਰਿਹਾ ਹੈ, ਉਹਦੀ ਅਲਰਟ ਲੈ ਕੇ ਹਾਜ਼ਰ ਹੋਏ ਹਾਂ। ਕੀ ਅਲਰਟ ਹੈ? ਮੌਸਮ ਵਿਭਾਗ ਵੱਲੋਂ ਬਹੁਤ ਤਕੜਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਬਹੁਤੇ ਜ਼ਿਲ੍ਹਿਆਂ ਵਿੱਚ ਤਾਂ ਬਹੁਤ ਤੇਜ਼ ਹਨੇਰੀ, 40-50 ਕਿਲੋਮੀਟਰ ਤੱਕ ਦੀ ਹਵਾ, ਮੀਂਹ, ਗੜੇਮਾਰੀ, ਝੱਖੜ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜੋ ਮੌਸਮ ਵਿਭਾਗ ਦਾ ਤਾਜ਼ਾ ਅਲਰਟ ਪ੍ਰਾਪਤ ਹੋਇਆ ਹੈ। ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਹੈ ਕਿ ਬਹੁਤ ਵੱਡਾ ਭਾਰੀ ਮੀਂਹ ਪੰਜਾਬ ਦੇ ਵਿੱਚ ਪੈਣ ਜਾ ਰਿਹਾ ਹੈ। ਤੁਸੀਂ ਦੇਖੋਗੇ ਤਾਜ਼ਾ ਸੈਟਲਾਈਟ ਇਮੇਜ ਤਾਂ ਉੱਤਰੀ ਪੰਜਾਬ ਦੇ ਵਿੱਚ ਸਿਸਟਮ ਐਂਟਰ ਹੋ ਚੁੱਕਿਆ ਜੀ। ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਕੁਝ ਇਲਾਕੇ ਤੇ ਕਪੂਰਥਲਾ, ਜਲੰਧਰ ਵਿੱਚ ਵੀ ਸਿਸਟਮ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਅਗਰ ਗੱਲ ਕੀਤੀ ਜਾਵੇ ਤਾਂ ਸਿਸਟਮ ਬਹੁਤ ਭਾਰੀ ਹੈ। ਅਲਰਟ ਜਾਰੀ ਹੋ ਚੁੱਕਿਆ ਜੀ। ਔਰੇਂਜ ਅਲਰਟ ਹੈ, ਗ੍ਰੀਨ ਅਲਰਟ ਹੈ, ਯੈਲੋ ਅਲਰਟ, ਤਿੰਨੋਂ ਤਰ੍ਹਾਂ ਦੇ ਅਲਰਟ ਨੇ। ਫਿਲਹਾਲ ਸਿਸਟਮ ਵਧੇਗਾ ਤਾਂ ਬਹੁਤ ਜ਼ਿਆਦਾ ਉਮੀਦ ਹੈ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਣ ਦੇ ਚਾਂਸ ਨੇ। ਹੁਣ ਗੱਲ ਕਰਦੇ ਕੀ ਅਲਰਟ ਜਾਰੀ ਹੋਇਆ, ਮੌਸਮ ਵਿਭਾਗ ਦਾ ਅਲਰਟ ਦੇਖ ਲੈਂਦੇ ਹਾਂ ਜੀ। ਅਲਰਟ ਦੀ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਿਓ ਜੀ। ਔਰੇਂਜ ਅਲਰਟ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਬਹੁਤਾ ਇਲਾਕਾ ਮਾਝੇ ਦਾ ਅਤੇ ਮਾਲਵਾ ਬੈਲਟ ਥੋੜ੍ਹੀ ਬਹੁਤੀ ਇਹਦੇ ਵਿੱਚ ਆ ਚੁੱਕੀ ਹੈ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਇਹ ਇਲਾਕੇ ਫਿਲਹਾਲ ਜਿਹੜੇ ਨੇ ਇਹਦੇ ਵਿੱਚ ਔਰੇਂਜ ਅਲਰਟ ਵਿੱਚ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਕਪੂਰਥਲੇ ਦਾ ਵੀ ਕੁਛ ਇਲਾਕਾ ਆ ਰਿਹਾ ਜੀ, ਹੁਸ਼ਿਆਰਪੁਰ ਦਾ ਵੀ ਬਹੁਤਾ ਇਲਾਕਾ ਆ ਰਿਹਾ, ਦਸੂਹਾ ਮੁਕੇਰੀਆਂ ਵੀ ਇਹਦੇ ਵਿੱਚ ਆ ਰਿਹਾ ਜੀ, ਬਟਾਲੇ ਦਾ ਇਲਾਕਾ ਆ ਰਿਹਾ, ਬਾਬਾ ਬਕਾਲਾ ਹੋ ਗਿਆ, ਤਰਨਤਾਰਨ, ਪੱਟੀ, ਜ਼ੀਰਾ, ਫਿਰੋਜ਼ਪੁਰ, ਜਲਾਲਾਬਾਦ, ਇਹ ਇਲਾਕਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਹੋ ਚੁੱਕਿਆ, ਤਗੜਾ ਸਿਸਟਮ ਐਂਟਰ ਹੋ ਚੁੱਕਿਆ ਜੀ। ਫਿਰ ਯੈਲੋ ਅਲਰਟ ਦੀ ਗੱਲ ਕੀਤੀ ਜਾਵੇ, ਇਹ ਯੈਲੋ ਅਲਰਟ ਜਿਹੜਾ ਮੋਗੇ ਦੇ ਇਲਾਕੇ ਵਿੱਚ ਹੈ, ਫਾਜ਼ਿਲਕਾ, ਮੁਕਤਸਰ, ਗਿੱਦੜਬਾਹਾ, ਫਰੀਦਕੋਟ ਤੇ ਲੁਧਿਆਣੇ ਦਾ ਬਹੁਤਾ ਇਲਾਕਾ, ਫਗਵਾੜੇ ਦਾ, ਜਲੰਧਰ ਦਾ ਕੁਝ ਹਿੱਸਾ, ਹੁਸ਼ਿਆਰਪੁਰ ਦਾ ਬਹੁਤਾ ਹਿੱਸਾ, ਗੜ੍ਹਸ਼ੰਕਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਬਲਾਚੌਰ, ਇਹ ਇਲਾਕੇ ਇਹਦੇ ਵਿੱਚ ਆ ਚੁੱਕੇ ਨੇ। ਇਹਨਾਂ ਵਿੱਚ ਵੀ ਹਲਕੇ ਤੋਂ ਦਰਮਿਆਨਾ ਮੀਂਹ ਆਉਂਦੇ 2 ਘੰਟਿਆਂ ਦੇ ਵਿੱਚ ਪੈਣ ਦੀ ਉਮੀਦ ਦਿਖਾਈ ਦੇ ਰਹੀ ਹੈ ਤੇ 8 ਵਜੇ ਤੋਂ ਬਾਅਦ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤੇ ਹਜੇ ਜਿਹੜਾ ਗ੍ਰੀਨ ਅਲਰਟ ਹੈ, ਇਹਦੇ ਵਿੱਚ ਵੀ ਜਲਦ ਹੀ ਮੀਂਹ ਸਟਾਰਟ ਹੋਣ ਦੀ ਉਮੀਦ ਹੈ, ਯਾਨੀ ਕਿ 10 ਵਜੇ ਤੋਂ ਲੈ ਕੇ 12, ਰਾਤ ਦੇ 12 ਵਜੇ ਤੱਕ ਤਕੜਾ ਮੀਂਹ ਪੰਜਾਬ ਦੇ ਵਿੱਚ ਪੈ ਸਕਦਾ ਹੈ ਜੀ। ਇਹ ਅਲਰਟ ਜਾਰੀ ਕਰ ਦਿੱਤੇ ਗਏ ਨੇ ਮੌਸਮ ਵਿਭਾਗ ਵੱਲੋਂ। ਅੱਜ 24 ਮਈ ਦਾ ਇਹ ਰਾਤ ਦਾ ਅਲਰਟ ਹੈ। ਅਗਲੀ ਅਪਡੇਟ ਲਗਭਗ 8 ਵਜੇ ਤੱਕ ਆਵੇਗੀ, ਉਹ ਜਾਣਕਾਰੀ ਲੈ ਕੇ ਵੀ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜਦੋਂ ਵੀ ਵੀਡੀਓ ਅਪਲੋਡ ਹੋਵੇ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ ਤੇ ਤੁਸੀਂ ਵੀਡੀਓ ਨੂੰ ਉਸੇ ਸਮੇਂ ਦੇਖ ਸਕੋ। ਮੌਸਮ ਦੀ ਹਰੇਕ ਜਾਣਕਾਰੀ ਲਈ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।